ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸੰਗਰੂਰ ਸਿੰਘ ਸਭਾ ਗੁਰਦੁਆਰਾ ਇੱਕ, ਜਿੱਥੇ ਉਹਨਾਂ ਨੇ 21 ਤਰੀਕ ਨੂੰ ਮਤਲਬ ਪਾਲਕੀ ਦਿੱਤੀ ਹੈ ਰਾਮਚੰਦਰ ਜੀ ਵਾਸਤੇ ਸ਼ੋਭਾ ਯਾਤਰਾ ਕੱਢਣ ਦੇ ਲਈ, ਜਿਸ ਦੇ ਵਿੱਚ ਸਾਡੀ ਪਾਲਕੀ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਨਗਰ ਕੀਰਤਨ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਦੇ ਵਿੱਚ ਪਾਲਕੀ ਦੇ ਵਿੱਚ ਬਿਰਾਜਮਾਨ ਕਰਦੇ ਹਾਂ, ਤਾਂ ਉਸੇ ਪਾਲਕੀ ਦੇ ਵਿੱਚ ਜੋ ਰਾਮਚੰਦਰ ਜੀ ਵਾਸਤੇ ਉਹਨਾਂ ਨੇ ਇੱਕ ਸ਼ੋਭਾ ਯਾਤਰਾ ਕੱਢੀ ਆ, ਉਹਦੇ ਵਿੱਚ ਨੰਗੇ ਪੈਰੀਂ ਬੈਠੇ ਨੇ, ਨੰਗੇ ਸਿਰ ਬੈਠੇ ਨੇ। ਇਹੋ ਜਿਹੇ ਤੇ ਜੇ ਜਿਨ੍ਹਾਂ ਨੇ ਪਾਲਕੀ ਦਿੱਤੀ ਹੈ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਬਾਕੀ ਤੁਸੀਂ ਵੀਡੀਓ ਨੂੰ ਦੇਖ ਸਕਦੇ ਹੋ ਅੱਗੇ, ਸਹੀ ਆ ਜਾਂ ਗਲਤ ਆ, ਕਮੈਂਟ ਕਰਕੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਵੇਖ ਰਹੇ ਹੋ ਨਾ ਕਿ ਪਾਲਕੀ ਸਾਹਿਬ ਆ ਰਹੀ ਹੈ, ਵਾਹਿਗੁਰੂ ਲਿਖਿਆ ਚੰਗੀ ਤਰ੍ਹਾਂ, ਜਿੱਦਾਂ ਗੁਰੂ ਸਾਹਿਬ ਦਾ ਸਰੂਪ ਆਉਂਦਾ। ਆਪ ਜੀ ਵੇਖ ਰਹੇ ਹੋ ਕਿ ਮੋਨੇ ਮੁੰਡੇ ਸਾਹਮਣੇ ਜੋੜੇ ਪਾਏ ਆ, ਪਰ ਪਿਆਰੇ ਧਿਆਨ ਨਾਲ ਵੇਖਿਓ, ਪਾਲਕੀ ਸਾਹਿਬ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਹੀਂ ਹਨ। ਇਹ ਕਿੱਦਾਂ ਜੋੜੇ ਲੈ ਕੇ ਵਿੱਚ ਬੈਠੇ ਆ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਹੈ, ਪਰ ਵਿੱਚ ਮਹਾਰਾਜ ਦਾ ਸਰੂਪ ਨਹੀਂ।
ਗਲਤ ਗੱਲ ਆ
ਧਿਆਨ ਨਾਲ ਵੇਖੋ, ਪਤਾ ਕੀ ਆ, 21 ਤਰੀਕ ਨੂੰ ਸੰਗਰੂਰ ਸ਼ੋਭਾ ਯਾਤਰਾ ਕੱਢੀ ਤੇ ਉੱਥੇ ਗੁਰਦੁਆਰਾ ਸਿੰਘ ਸਭਾ ਵਾਲਿਆਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਲਕੀ, ਜਿਹਦੇ ਵਿੱਚ ਸਾਡੇ ਗੁਰੂ ਸਾਹਿਬ ਸੁਭਾਏਮਾਨ ਹੁੰਦੇ ਆ। ਸਿੱਖ ਕਿੱਦਾਂ ਦਾ ਹੁੰਦਾ? ਜਿੱਥੇ ਗੁਰੂ ਇੱਕ ਵਾਰ ਸੁਭਾਏਮਾਨ ਹੋ ਜਾਏ, ਬਿਰਾਜਮਾਨ ਹੋ ਜਾਏ ਨਾ, ਉੱਥੇ ਸਿੱਖ ਕਦੇ ਜੋੜੇ ਨਹੀਂ ਲੈ ਕੇ ਜਾਂਦਾ। ਇਹ ਉਸੇ ਪਾਲਕੀ ਦੇ ਵਿੱਚ ਇਹਨਾਂ ਨੇ ਰਮਾਇਣ ਦਾ ਪ੍ਰਕਾਸ਼ ਕਰਾਇਆ। ਵੇਖੋ ਸੰਗਤ ਜੀ, ਸੰਗਰੂਰ ਦੀ ਸੰਗਤ ਜ਼ਰੂਰ ਖਾਸ ਕਰਕੇ ਧਿਆਨ ਦਿਓ ਵੀ ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆਸਣ ਕਿਸੇ ਹੋਰ ਨੂੰ ਵਰਤਣ ਵਾਸਤੇ ਦੇ ਦਿੱਤਾ, ਤੇ ਉਪਰਾਲਾ ਕਰੋ, ਐਸੀਆਂ ਕਮੇਟੀਆਂ ਦਾ ਬਹਿਸ਼ਕਾਰ ਕਰੋ, ਇਹਨਾਂ ਨੂੰ ਤੇ ਲੱਖ ਲੱਖ ਲਾਹਨਤ ਪਾਉਣੀ ਚਾਹੀਦੀ ਹੈ। ਸੋ ਜ਼ਰੂਰ ਐਸਾ ਉਪਰਾਲਾ ਕਰੋ। ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਤੇ ਜ਼ਰੂਰ ਕੋਈ ਨਾ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਚਾਹੀਦਾ, ਅਕਲ ਤੇ ਹੱਥ ਮਾਰਨਾ ਚਾਹੀਦਾ। ਜਿਹੜੇ ਗੁਰਦੁਆਰੇ ਦੇ ਪ੍ਰਧਾਨ ਨੇ, ਤੁਹਾਨੂੰ ਅਕਲ ਆਉਣੀ ਚਾਹੀਦੀ ਹੈ। ਦੇਖੋ ਤੁਸੀਂ ਥੋੜ੍ਹਾ ਮੋਟਾ ਕਿ ਪਾਲਕੀ ਦੇ ਵਿੱਚ ਬਿਨਾਂ ਨੰਗੇ ਸਿਰ ਬੈਠੇ ਨੇ, ਚੱਪਲਾਂ ਲੈ ਕੇ ਬੈਠੇ ਨੇ, ਕੀ ਆਦਰ ਸਤਿਕਾਰ ਕਰਦੇ ਹੋਣਗੇ? ਬਾਕੀ ਵੀਡੀਓ ਤੁਸੀਂ ਦੇਖ ਲਈ, ਸਹੀ ਹੈ ਜਾਂ ਗਲਤ ਦੱਸ ਸਕਦੇ ਹੋ।